ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜਾ ਰਹੇ ਹਾਂ ਅੱਜ ਦਰਬਾਰ ਸਾਹਿਬ। ਮਨਪ੍ਰੀਤ ਲੱਗੇ ਆ ਗੱਡੀ ਝਾੜਨ। ਇਧਰ ਆਪਾਂ ਵੀ ਹੋ ਗਏ ਰੈਡੀ, ਮਾਸੀ ਹੋ ਗਈ ਰੈਡੀ, ਸੁਖਮਣੀ ਵੀ ਆਪਣੇ ਨਾਲ ਰੈਡੀ। ਤੇ ਗਾਂਹ ਆਪਾਂ ਪਹੁੰਚ ਗਏ ਬਾਬੇ ਦਾਮੂ ਸ਼ਾਹ ਦੀ ਜਗ੍ਹਾ ਤੇ। ਜਾ ਕੇ ਆਪਾਂ ਕੀਤੀ ਨਮਸਕਾਰ।
ਬਾਬੇ ਤੋਂ ਲਿਆ ਪ੍ਰਸ਼ਾਦ ਜੀ, ਬਾਬੇ ਤੋਂ ਲੈ ਕੇ ਪ੍ਰਸ਼ਾਦ ਤੇ
ਆਪਾਂ ਅੱਗੇ ਨੂੰ ਪਾ ਲਏ ਚਾਲੇ। ਇੱਥੇ ਹਰ ਇੱਕ ਜਿਹੜਾ ਮੱਥਾ ਟੇਕ ਕੇ ਜਾਂਦਾ ਹੈਗਾ।
ਫੱਕਰ ਬਾਬਾ ਦਾਮੂ ਸ਼ਾਹ ਦੀ ਜਗ੍ਹਾ ਬਹੁਤ ਸੋਹਣੀ ਬਣੀ ਹੋਈ ਆ। ਤੇ ਖਿੱਚਤੀ ਗੱਡੀ ਆਪਾਂ ਬਈ
ਸ਼੍ਰੀ ਦਰਬਾਰ ਸਾਹਿਬ ਨੂੰ। ਰਸਤੇ 'ਚ ਜਾਂਦੇ ਜਾਂਦੇ ਤੇ ਇੱਕ ਰਸਤਾ ਬਹੁਤ ਜ਼ਿਆਦਾ ਲੰਬਾ ਹੈਗਾ ਦਰਬਾਰ ਸਾਹਿਬ ਦਾ। ਇੱਥੋਂ ਰਹਿ ਗਿਆ ਜੀ 70 ਕਿਲੋਮੀਟਰ ਹੈਗਾ ਜਿਹੜਾ ਦਰਬਾਰ ਸਾਹਿਬ। ਸਾਡੇ ਪਿੰਡ ਤੋਂ ਤਾਂ 120 ਕਿਲੋਮੀਟਰ ਆ ਮੈਨੂੰ ਲੱਗਦਾ। ਹਾਂ, ਤੇ ਅੱਗੇ ਸਾਨੂੰ ਆਹ ਮਿਲ ਗਿਆ ਭੁੰਗ, ਇੱਕ ਸਾਨੂੰ ਪਿੱਛੇ ਮਿਲਿਆ ਸੀਗਾ।
ਹਾਂਜੀ ਹਾਂ, ਇੱਕ ਸਾਈਡ।
ਇਹ 'ਚ ਪਾਥੀਆਂ ਪਤਾ ਨਹੀਂ ਇਹ ਕਿੱਥੇ ਜਾਂਦੀਆਂ, ਜੇ ਕਿਸੇ ਨੂੰ ਪਤਾ ਹੋਇਆ ਜ਼ਰੂਰ ਦੱਸਿਓ।
ਹਾਂ, ਦੋ ਭੰਗ ਲੱਦੇ ਵੇ ਸੀ ਪਾਥੀਆਂ ਦੇ ਜੀ ਫੁੱਲ।
ਹਜ਼ਾਰਾਂ ਦੀ ਗਿਣਤੀ ਨਾਲ ਹੀ ਹੋਣਗੀਆਂ ਇਹਨਾਂ 'ਚ ਪਾਥੀਆਂ। ਤੇ ਆਪਾਂ ਫੇਰ ਅੱਗੇ ਨੂੰ ਵੱਧਦੇ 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 ਚਲੋ ਇੱਥੋਂ ਆਪਣਾ ਫੇਰ ਦਰਬਾਰ ਸਾਹਿਬ ਰਹਿ ਗਿਆ 22 ਕੁ ਕਿਲੋਮੀਟਰ, 20-22 ਕਿਲੋਮੀਟਰ ਰਹਿ ਗਿਆ ਜੀ ਮੈਨੂੰ ਲੱਗ ਰਿਹਾ ਹੈਗਾ।
ਹਾਂਜੀ,
ਹਾਂਜੀ, 22 ਕਿਲੋਮੀਟਰ ਰਹਿ ਗਿਆ ਜਿਹੜਾ ਆਪਣਾ ਇੱਥੋਂ 28 ਕਿਲੋਮੀਟਰ ਹਾਂਜੀ ਹਾਂ, 28 ਕਿਲੋਮੀਟਰ ਰਹਿ ਗਿਆ ਦਰਬਾਰ ਸਾਹਿਬ।
28 ਕਿਲੋਮੀਟਰ ਹੈ ਜੀ। ਤੇ
ਰੂਹ ਨੂੰ ਸਕੂਨ ਵੀ ਮਿਲਦਾ। ਤੇ ਅਸੀਂ ਜਦੋਂ ਗੁਰੂ ਮਹਾਰਾਜ ਦੀ ਨਗਰੀ ਦੇ ਵਿੱਚ ਪਹੁੰਚੇ ਤੇ ਇੱਕ ਵੱਖਰਾ ਹੀ ਸਕੂਨ ਹੁੰਦਾ ਹੈਗਾ ਉੱਥੇ ਪਹੁੰਚਣ ਦਾ।
ਹਾਂਜੀ,
ਤੇ ਅਸੀਂ ਜੀ ਗੱਡੀ ਲਾਤੀ ਸੀ ਪਾਰਕਿੰਗ 'ਚ ਤੇ
ਮਸਾਂ ਲਾਈ ਜੀ ਗੱਡੀ, ਪਾਰਕਿੰਗ ਸਾਰੀ ਫੁੱਲ ਸੀ।
ਫੁੱਲ ਸੀ। ਤੇ ਫਿਰ ਅਸੀਂ ਤਕਰੀਬਨ ਪਹੁੰਚ ਹੀ ਗਏ ਤੇ ਅੱਗੇ ਤੁਰ ਪਏ। ਤੇ ਜੇ ਇੱਥੇ ਦੇ ਅੰਦਰ ਗਏ ਅੱਗੇ ਜਾਪ ਰਿਹਾ ਸੀਗਾ ਵੀ ਬਹੁਤ ਜ਼ਿਆਦਾ ਭੀੜ ਹੋਊਗੀ ਅੱਜ ਦਰਬਾਰ ਸਾਹਿਬ 'ਚ ਵੀ।
ਇਕੱਠ ਵੀ ਕਾਫੀ ਜ਼ਿਆਦਾ ਸੀਗਾ। ਹਾਂ, ਬਹੁਤ ਇਕੱਠ ਸੀਗਾ ਜੀ।
ਹਾਂਜੀ ਹਾਂ। ਤੇ
ਤੇ
ਅੱਗੇ ਜਾਂਦੇ ਜਾਂਦੇ ਅੱਗੇ ਸਾਨੂੰ ਇੱਕ ਨਾ ਕਬੂਤਰਾਂ ਵਾਲਾ ਉਹ ਮਿਲਿਆ ਸੀਗਾ।
ਹਾਂ, ਉੱਥੇ ਸਾਈਡ 'ਤੇ ਜਦੋਂ ਇੱਧਰਲੀ ਸਾਈਡ ਨਿਕਲ ਜਾਂਦੇ ਆ ਦੂਜੇ ਗੇਟ ਨੂੰ ਆਪਾਂ, ਤੇ ਉੱਥੋਂ ਆਪਣਾ ਕਬੂਤਰ ਆਉਂਦੇ ਆ ਬਹੁਤ ਸਾਰੇ।
ਹਾਂ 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 ਹਾਂ, ਗੋਲੇ, ਹਾਂ, ਲੋਕ ਬਹੁਤ ਜ਼ਿਆਦਾ ਚੋਗਾ ਪਾਉਂਦੇ ਆ ਇਹਨਾਂ ਨੂੰ, ਪਾਣੀ ਪਾਉਂਦਾ ਉਹ ਬਾਬਾ ਉੱਧਰ ਪਾਣੀ ਪਾਈ ਜਾਂਦਾ ਸੀਗਾ।
ਆਹ ਆ ਗਏ ਜੀ। ਇੱਥੇ ਮਾਤਾ ਵੀ ਬੈਠੀ ਸੀ ਇੱਥੇ ਇੱਕ, ਉਹ ਚੋਗਾ ਜਾਣੀ ਨਿੱਕੀਆਂ ਨਿੱਕੀਆਂ ਕੌਲੀਆਂ 'ਚ ਸਾਰਾ ਲਈ ਬੈਠੀ ਸੀਗੀ ਛੋਲੇ ਵੇ।
ਹਾਂ ਹਾਂ ਹਾਂ। ਫਿਰ ਅੱਗੇ ਆਪਾਂ ਪਹੁੰਚ ਗਏ ਜੀ ਸ਼੍ਰੀ ਦਰਬਾਰ ਸਾਹਿਬ।
ਪਹੁੰਚ ਗਏ ਜੀ।
ਤੇ ਲਾਈਨ ਦੇ ਵਿੱਚ ਬਹੁਤ ਜ਼ਿਆਦਾ ਭੀੜ ਸੀ, ਬਹੁਤ ਜ਼ਿਆਦਾ ਲੰਬੀ ਲਾਈਨ ਸੀ ਜੀ। ਜਿੱਦਾਂ ਆਪਾਂ ਨੂੰ ਬਾਹਰ ਹੀ ਲੱਗ ਰਿਹਾ ਸੀਗਾ ਵੀ ਲੱਗਦਾ ਅੱਜ ਭੀੜ ਬਹੁਤ ਜ਼ਿਆਦਾ ਹੋਊਗੀ ਦਰਬਾਰ ਸਾਹਿਬ।
ਅਸੀਂ ਤਾਂ ਇਸ਼ਨਾਨ ਕਰਨਾ ਸੀਗਾ ਜੀ।
ਫਿਰ ਅਸੀਂ ਚੱਲੇ ਸੀ ਇਸ਼ਨਾਨ ਕਰਨ। ਫਿਰ ਅੱਗੇ ਅਸੀਂ ਇਸ਼ਨਾਨ ਕਰਕੇ ਆਏ।
ਮਹਾਰਾਜ ਦੇ ਦਰਸ਼ਨ ਹੋਏ।
ਹਾਂ, ਬਹੁਤ ਸਕੂਨ ਮਿਲਿਆ ਗੁਰੂ ਦੀ ਨਗਰੀ ਦੇ ਵਿੱਚ ਜਾ ਕੇ। ਫਿਰ ਜੀ ਆਪਾਂ ਇੱਥੇ ਲੱਗ ਗਏ ਸੀ ਲਾਈਨ 'ਚ।
ਹਾਂਜੀ।
ਤੇ ਫਿਰ ਆਪਾਂ ਨੂੰ ਵੱਡੀ ਪੱਗ ਵਾਲਾ ਬਾਬਾ ਮਿਲਿਆ।
ਇਹ ਖਣੀ ਕਿੰਨੇ ਕਿੱਲੋ ਦੀ ਪੱਗ ਹੁੰਦੀ ਆ ਬਾਬੇ ਦੇ?
ਹਾਂ, ਤੇ ਆਪਣੇ 2 ਮੀਟਰ ਦਾ ਪਰਨਾ ਨਹੀਂ ਬੰਨ੍ਹ ਸਕਦੇ।
ਤੇ ਜਦੋਂ ਆਏ ਜਾਣੀ
ਪਰ ਅਸੀਂ ਮਿਲ ਨਹੀਂ ਸਕੇ ਬਾਬੇ ਨੂੰ, ਮੂਹਰੇ ਵੀ ਸਾਡੇ ਸੰਗਤ ਸੀ ਤੇ ਸਾਡੇ ਪਿੱਛੇ ਵੀ ਸੰਗਤ ਸੀ।
ਲਾਈਨ 'ਚ ਸੀਗੇ ਤੇ ਨਹੀਂ ਬਾਬਾ ਜੀ ਨੂੰ ਜ਼ਰੂਰ ਮਿਲਣਾ ਸੀਗਾ।
ਫਿਰ ਜੀ ਆਪਾਂ ਅੱਗੇ ਹੁੰਦੇ ਹੋਏ ਮੱਥਾ ਟੇਕਿਆ। ਮੱਥਾ ਟੇਕ ਕੇ ਫਿਰ ਜੀ ਆਪਾਂ ਅੱਗੇ ਗਏ ਲੰਗਰ ਛਕਣ।
ਹਾਂਜੀ, ਡੇਢ ਦਾ, ਇੱਕ, ਹਾਂ।
ਤਕਰੀਬਨ 1 ਵਜੇ ਦਾ, 1:30 ਦਾ ਟਾਈਮ ਉਹ ਜਿਹੜਾ ਹੋ ਚੁੱਕਿਆ ਹੈਗਾ ਤੇ ਅਸੀਂ ਹੁਣ ਚੱਲੇ ਹਾਂ ਜੀ ਅਸੀਂ ਪ੍ਰਸ਼ਾਦਾ ਛਕਣ।
ਹਾਂਜੀ।
ਤੇ ਪ੍ਰਸ਼ਾਦਾ ਛਕਣ ਨੂੰ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਪਈ ਸੀਗੀ।
8:45 ਦੇ ਲਾਈਨ 'ਚ ਲੱਗੇ ਵੇ ਸੀ।
ਹਾਂ, ਫਿਰ ਆਪਾਂ ਪ੍ਰਸ਼ਾਦਾ ਛਕ ਕੇ ਆ ਗਏ ਜੀ। ਪ੍ਰਸ਼ਾਦਾ ਛਕ ਕੇ ਫਿਰ ਆਪਾਂ ਆਪਣੇ ਕੱਪੜੇ ਲੈ ਕੇ, ਹਾਂ, ਕੱਪੜੇ ਲੈ ਕੇ ਫਿਰ ਆਪਾਂ ਪਾਵਾਂਗੇ ਚਾਲੇ।
ਗਠੜੀ ਘਰ ਚੱਲੇ ਆ ਕੱਪੜੇ ਲੈਣ।
ਹੁਣ ਆਪਾਂ ਪਾ ਲਏ ਚਾਲੇ ਜੀ ਬਾਬਾ ਬੁੱਢਾ ਸਾਹਿਬ ਦੇ ਤੇ ਆਪਾਂ ਪਹੁੰਚ ਗਏ ਸ਼ਹੀਦਾਂ ਦੇ ਗੁਰਦੁਆਰਾ ਸਾਹਿਬ ਦੇ ਕੋਲੇ।
ਹਾਂਜੀ, ਬਹੁਤ ਇਕੱਠ ਸੀਗਾ ਇੱਥੇ ਵੀ ਜੀ।
ਤੇ ਇੱਥੇ ਵੀ ਬਹੁਤ ਜ਼ਿਆਦਾ ਰਸ਼ ਸੀ, ਸੜਕ ਤੇ ਗੱਡੀ ਬਹੁਤ ਹੀ ਔਖੀ ਲੰਘੀ, ਅੱਗੇ ਪਿੱਛੇ ਬਹੁਤ ਜ਼ਿਆਦਾ ਜਾਮ ਸੀਗਾ।
ਹਾਂਜੀ। ਰਾਜਵੀਰ ਸੀਗਾ ਸਾਡਾ ਘਰੇ, ਹੁਣ ਇਹ ਚੱਲਿਆ ਹੈਂਡ ਵਾਸ਼ ਕਰਨ, ਭੁੱਲ ਗਿਆ ਸੀ ਕੰਮ ਕਰਕੇ ਨਾ। ਉਹ ਚੱਕ ਗੱਡੀ ਮੋੜਤੀ, ਉਹ ਚੱਕ। ਹਾਂਜੀ, ਤੇ ਟਾਈਮ ਹੋ ਗਿਆ ਵੀ ਦੋਸਤੋ, ਹੋ ਗਿਆ ਹਨੇਰਾ,
ਰਾਜਵੀਰ ਆ ਜਾ ਇੱਧਰ।
8:15। ਤੇ ਮਾਤਾ ਫਿਰਦੀ ਆ ਇੱਧਰ।
ਤੂੰ ਰਹਿਣ ਦੇ ਲਾਈਟਾਂ ਛੱਡਣ ਨੂੰ।
ਤੇ ਹਾਂ ਲਖਵੀਰ,
ਹਾਂਜੀ,
ਤੇ ਉਹ ਜੇ ਫਲੈਸ਼ ਜਗਾਉਣੇ ਨਾ ਅੱਖਾਂ ਜਗਦੀਆਂ ਤਾਂਹੀਓ ਬਾਈ, ਸੌਰੀ ਫਲੈਸ਼ ਬੰਦ ਆ, ਥੋੜਾ ਜਿਹਾ ਹਨੇਰਾ ਹਨੇਰਾ ਹੋਇਆ ਕਰਕੇ।
ਡਿੱਪਰ ਹੈ।
ਕਿਵੇਂ ਰਿਹਾ ਅੱਜ ਦਾ ਦਿਨ?
ਅੱਜ ਦਾ ਦਿਨ ਤਾਂ ਬਹੁਤ ਵਧੀਆ ਰਿਹਾ।
ਪੂਰਾ ਬੈਸਟ ਰਿਹਾ ਹਨਾ, ਮਹਾਰਾਜ ਦੇ ਦਰਸ਼ਨ ਕਰੇ, ਬਹੁਤ ਸੋਹਣਾ ਦਿਨ ਰਿਹਾ। ਤੇ ਕੰਮ ਹੁਣ ਅਸੀਂ ਸਾਰਾ ਕਿੰਨੇ ਵਜੇ ਲੱਗੇ ਸੀ?
ਆਪਾਂ 6:45, 7 ਵਜੇ ਤੇ ਪਸ਼ੂਆਂ ਦਾ ਵੀ ਸਾਰਾ ਰਹਿੰਦਾ ਸੀ ਕੰਮ।
ਸਾਰਾ ਕੰਮ, ਧਾਰਾਂ ਧੂਰਾਂ ਚੋਣ ਵਾਲੀਆਂ ਸੀ ਜਦੋਂ ਆਏ ਆ।
ਤੇ ਹੁਣ ਅਸੀਂ ਰੋਟੀ ਖਾ ਕੇ ਫਿਰ ਅਸੀਂ ਰਿਲੈਕਸ ਹੋ ਕੇ ਸੌਵਾਂਗੇ।
ਹਾਂ, ਸੌ ਜਾਣਾ। ਮੈਂ ਪੱਠੇ ਕੁਤਰ ਕੇ ਪਾਉਣੇ ਸੀ, ਦੁੱਧ ਪਾ ਕੇ ਆਉਣਾ ਸੀ, ਇੰਨਾ ਕੰਮ ਅਸੀਂ ਖਿੱਚਤਾ।
ਡੈਡੀ ਜੀ, ਮੈਂ ਕਿ ਨਹਾ ਵੀ ਲਈ ਤੇ ਸੌਂ ਕੇ ਵੀ ਥਕਾਵਟ ਲੈ ਜੂਗੀ।
ਅੱਛਾ ਜੀ, ਬਹੁਤ ਵਧੀਆ ਹੋਇਆ ਜੀ, ਬਹੁਤ ਵਧੀਆ ਹੋਇਆ।
ਤੁਸੀਂ ਨਹਾ ਲਏ?
ਨਹੀਂ ਜੀ, ਨਹਾਤੇ ਨਹੀਂ ਗੇ।
ਇਸ਼ਨਾਨ ਕੀਤਾ, ਕਹਿੰਦੇ ਹੁੰਦੇ ਆ ਨਹਾਈਦਾ ਨਹੀਂ ਹੁੰਦਾ ਜਿਸ ਦਿਨ ਗੁਰੂ ਘਰ ਇਸ਼ਨਾਨ ਕਰਿਆ, ਤਾਂ ਕਰਕੇ।
ਹਾਂ ਹਾਂਜੀ, ਹਾਂ, ਸੁਬਾਹ ਹੀ ਸੁਬਾਹ ਹੀ ਨਹਾਵਾਂਗੇ ਜੀ। ਆ ਗਿਆ ਸਾਡਾ ਨਿੱਕਾ, ਨਹਾ ਲਿਆ ਪੁੱਤ ਓਏ?
ਮੈਂ ਤਾਂ ਨਹਾ ਵੀ ਲਿੱਤੇ ਸੀਗੇ।
ਅੱਜ ਦਾਦੀ ਨੂੰ ਕਿਵੇਂ ਕਿਵੇਂ ਕਮਲ ਚ ਪਾ ਕੇ ਰੱਖਿਆ ਤੂੰ?
ਕੁਛ ਨਹੀਂ ਪਾਇਆ।
ਉਹ ਤੁਹਾਡੀ ਕੁਛ ਨਹੀਂ ਪਾਇਆ, ਦਾਦੀ ਕਹਿੰਦੀ ਹਾਏ ਜਾਣ ਕੇ ਪਾਇਆ ਕਿਉਂ ਨਹੀਂ, ਤੈਨੂੰ ਤੰਗ ਬਹੁਤ ਕਰਿਆ ਮੈਂ ਸੁਣਿਆ ਇਹਨੇ।
ਨਹੀਂ, ਇਹ ਤਾਂ ਜਮਾਂ ਨਹੀਂ ਤੰਗ ਕਰਿਆ।
ਅੱਛਾ ਹੈ ਵੀਰੂ ਓਏ, ਤੰਗ ਨਹੀਂ ਕਰਿਆ?
ਬਹੁਤ ਸਿਆਣਾ, ਬਹੁਤ ਸਿਆਣਾ।
ਫਿਰ ਕੀ ਕੀ ਚੀਜ਼ੀ ਲੈ ਕੇ ਆਇਆ ਵੀਰੂ ਓਏ?
ਕੋਈ ਨਹੀਂ, ਦਾਦੀ ਨੇ ਦਵਾਈ ਨਹੀਂ ਜਮਾਂ ਹੀ। ਤੇ ਹੁਣ ਮੰਮਾ ਦੇ ਗਈ ਸੀ ਚੀਜ਼ੀਆਂ, ਤੇ ਤੂੰ ਮੈਨੂੰ ਹੁਣ ਕਹਿੰਦਾ, ਮੈਂ ਤੈਨੂੰ ਹੁਣ, ਹੈਂ? ਕਿਵੇਂ? ਤਿੰਨ ਕੀ? ਚੱਲ ਕੋਈ ਨਾ ਪੁੱਤ, ਬਹੁਤ ਵਧੀਆ ਰਿਹਾ ਤੂੰ ਉੱਥੇ ਪੁੱਤ। ਜਿਵੇਂ ਤੂੰ ਕਹਿੰਦੇ ਭੀੜ ਭੜੱਕਾ, ਇਹ ਕਹਿੰਦੀ ਸੀ ਭੀੜ ਭੜੱਕਾ ਬਾਹਲਾ ਹੁੰਦਾ, ਬਹੁਤ ਜ਼ਿਆਦਾ ਸੀ ਪੁੱਤ। ਬਹੁਤ ਲਾਈਨ 'ਚ ਲੱਗ ਕੇ ਤੇ ਸੁਖਮਣੀ ਨੂੰ ਪੁੱਛ, ਇਹ ਵੀ ਹੰਭ ਗਈ ਸੀ, ਬਹਿ ਜਾਂਦੀ ਸੀ। 3 ਘੰਟੇ ਲਾਈਨ 'ਚ ਲੱਗੇ ਰਹੇ।
ਦੱਸਾਂ, ਇਹਦਾ ਤਾਂ ਮੂੰਹ ਪੰਜੀਗੜ ਵਰਗਾ ਹੋ ਜਾਣਾ।
ਹਾਂ, ਮੂੰਹ ਪਚੀਂਗੜ ਵਰਗਾ ਹੋ ਗਿਆ ਇਹਦਾ। ਇਹ ਆ ਸਾਡਾ ਨਿੱਕਾ ਬੰਦਾ। ਚਲੋ ਜੀ, ਓਕੇ, ਬਾਏ, ਗੁੱਡ ਨਾਈਟ।